ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਅੱਜ ਨਗਰ ਕੀਰਤਨ ਹੁਸ਼ਿਆਰਪੁਰ ਦੀ ਇਸ ਧਰਤੀ ਤੇ ਪਹੁੰਚਿਆ। ਮੈਂ ਆਪਣੇ ਵੱਲੋਂ, ਆਪਣੇ ਸਮੂਹ ਸਾਥੀਆਂ ਵੱਲੋਂ, ਆਪਣੀ ਪਾਰਟੀ ਵੱਲੋਂ, ਆਪਣੀ ਪੰਜਾਬ ਸਰਕਾਰ ਵੱਲੋਂ ਇਸ ਨਗਰ ਕੀਰਤਨ ਦੇ ਚਰਨਾਂ 'ਚ ਨਤਮਸਤਕ ਹੁੰਦਾ ਵਾਂ, ਕੋਟੀ ਕੋਟੀ ਪ੍ਰਣਾਮ ਕਰਦਾ ਔਰ ਪਰਮਪਿਤਾ ਪਰਮਾਤਮਾ ਸਾਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਦੱਸੇ ਹੋਏ ਰਸਤੇ ਚੱਲਣ ਦਾ ਬਲ ਬਖਸ਼ੇ। ਮਹਾਰਾਜ ਦੀ ਕਿਰਪਾ, ਮਹਾਰਾਜ ਦਾ ਆਸ਼ੀਰਵਾਦ ਸਾਡੇ ਸਾਰਿਆਂ ਤੇ ਬਣਿਆ ਰਵੇ ਔਰ ਇਸੇ ਤਰ੍ਹਾਂ ਪੰਥ ਦੀ ਸੇਵਾ ਸਾਰਾ ਸਮਾਜ ਰਲ ਕੇ ਕਰਦਾ ਰਵੇ। ਪੰਥ ਦੇ ਉੱਚ ਵਿਚਾਰਾਂ ਨੂੰ ਦੁਨੀਆ ਦੇ ਕੋਨੇ-ਕੋਨੇ ਤੱਕ ਪਹੁੰਚਾ ਸਕੀਏ, ਇਹੋ ਜਿਹਾ ਸਾਨੂੰ ਬਲ ਮਿਲੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ, ਜੋ ਸ਼ਹੀਦਾਂ ਦੇ ਸਰਤਾਜ ਨੇ, ਉਹਨਾਂ ਦਾ 350ਵਾਂ ਸ਼ਤਾਬਦੀ ਜੋ ਬਲੀਦਾਨ ਦਿਵਸ ਹੈ, ਉਹ ਸਾਰੇ ਦੁਨੀਆ ਭਰ ਦੇ ਲੋਕਾਂ ਵੱਲੋਂ ਮਨਾਇਆ ਜਾ ਰਿਹਾ। ਸੋ ਆਪਾਂ ਪ੍ਰਮਾਤਮਾ ਅੱਗੇ ਇਹ ਅਰਦਾਸ ਕਰੀਏ ਕਿ ਆਪਾਂ ਮਿਲ ਜੁਲ ਕੇ ਰਹੀਏ, ਉਹਨਾਂ ਦੇ ਦੱਸੇ ਰਾਹ ਤੇ ਚੱਲੀਏ ਔਰ ਆਪਸ ਵਿੱਚ ਪਿਆਰ ਦੇ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੀ 350 ਸਾਲਾ ਮਨਾ ਰਹੇ ਆ। ਉਸ ਸੰਬੰਧ ਵਿੱਚ ਸਾਡੇ ਵੱਲੋਂ, ਸਾਰੇ ਸਾਥੀਆਂ ਵੱਲੋਂ, ਸੈਣੀ ਜਾਗਰਤੀ ਮੰਚ ਵੱਲੋਂ ਆਪਾਂ ਇਹ ਪ੍ਰਸ਼ਾਦ ਦੀ ਭੇਂਟ ਕੀਤੀ ਹੈ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਆਗਮਨ ਪੁਰਬ, ਜੋ ਕਿ 350 ਸਾਲਾ ਪੂਰੇ ਸੰਸਾਰ ਦੇ ਵਿੱਚ ਮਨਾਇਆ ਜਾ ਰਿਹਾ, ਉਸ ਸੰਬੰਧ ਦੇ ਵਿੱਚ ਅੱਜ ਨਗਰ ਕੀਰਤਨ ਇਸ ਸਥਾਨ ਤੋਂ ਗੁਜ਼ਰ ਕੇ ਗਿਆ। ਉਹਦੇ ਸਵਾਗਤ ਵਾਸਤੇ ਸਿੱਧੂ ਐਂਟਰਪ੍ਰਾਈਜ਼ ਤੇ ਦੁਆਬਾ ਐਂਟਰਪ੍ਰਾਈਜ਼ ਦੇ ਸਹਿਯੋਗ ਨਾਲ ਸਮੂਹ ਸੰਤ ਲੌਂਗੋਵਾਲ ਨਗਰ ਨਿਵਾਸੀਆਂ ਵੱਲੋਂ ਇਹ ਚਾਹ ਦਾ ਲੰਗਰ ਜੋ ਤਿਆਰ ਕੀਤਾ ਗਿਆ ਸੀ, ਉਹ ਸੰਗਤਾਂ ਦੇ ਵਾਸਤੇ ਜਿਹੜਾ ਵਰਤਾਇਆ ਗਿਆ ਹੈ। ਸੋ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਜੋ ਹਿੰਦ ਦੀ ਚਾਦਰ, ਜਿਨ੍ਹਾਂ ਨੇ ਧਰਮ ਦੀ ਖਾਤਰ, ਹਿੰਦ ਦੇ ਧਰਮ ਦੀ ਖਾਤਰ ਜਿਹੜਾ ਉਹਨਾਂ ਨੇ ਆਪਣਾ ਬਲੀਦਾਨ ਦਿੱਤਾ ਔਰ ਉਹਨਾਂ ਦਾ ਅੱਜ 350 ਸਾਲਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸ ਸਬੰਧ ਦੇ ਵਿੱਚ ਸਾਰੀਆਂ ਸੰਗਤਾਂ ਨੇ, ਸ਼ਹਿਰ ਵਾਸੀਆਂ ਨੇ, ਮੁਹੱਲਾ ਨਿਵਾਸੀਆਂ ਨੇ, ਕਲੋਨੀ ਸਾਡੀ ਜਿਹੜੀ ਸੰਤ ਲੌਂਗੋਵਾਲ ਕਲੋਨੀ, ਉਹਨਾਂ ਨੇ ਰਲ ਕੇ ਜਿਹੜਾ ਹੈ ਇਹ ਉਪਰਾਲਾ ਕੀਤਾ ਔਰ ਸੰਗਤਾਂ ਨੂੰ ਜਿਹੜਾ ਹੈ ਉਹਨਾਂ ਦਾ ਜੀ ਆਇਆਂ ਕਿਹਾ ਗਿਆ, ਪਰ ਆਪਣੇ ਨਗਰ ਕੀਰਤਨ ਜੀ ਆਇਆਂ ਕਿਹਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ, ਉਹਨਾਂ ਦਾ ਜੋ ਸਤਿਕਾਰ ਕੀਤਾ ਗਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਯਾਦ ਕਰਦੇ ਹਾਂ, ਉਹਨਾਂ ਦੀ ਸ਼ਹਾਦਤ ਨੂੰ ਜਿਹੜਾ ਅੱਜ ਇੱਥੇ ਲੰਗਰ ਲਗਾਇਆ ਗਿਆ ਸੀ। ਔਰ ਇਹ ਇੱਕ ਮਨੁੱਖਤਾ ਦੇ ਇਹ ਭਲੇ ਵਾਸਤੇ ਔਰ ਮਨੁੱਖਤਾ ਨੂੰ ਇੱਕ ਸੇਧ ਦੇਣ ਵਾਸਤੇ ਕਿ ਆਪਾਂ ਜਿਹੜਾ ਸਾਰਿਆਂ ਨੇ ਇਹ ਇੱਦਾਂ ਦੇ ਪੁਰਬ ਜਿਹੜੇ ਆ ਰਲ ਮਿਲ ਕੇ ਮਨਾਉਣੇ ਹਨ, ਤਾਂ ਜੋ ਗੁਰੂਆਂ ਦੀ ਜੋ ਸ਼ਹਾਦਤ ਹੈ ਉਹਨਾਂ ਨੂੰ ਜਿਹੜਾ ਹਮੇਸ਼ਾ ਜਿਹੜਾ ਹੈ ਯਾਦ ਕੀਤਾ ਜਾ ਸਕੇ। ਬਹੁਤ
ਸੀਸ ਦੀਆ ਪਰ ਸੀਹ ਨਾ ਉਚਰੀ, ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਤੇ ਸਤਿਗੁਰੂ ਜੀ ਦੇ ਅਨੰਨ ਸੇਵਕ, ਜਿਸ ਪਿਆਰੇ ਸਿਉ ਨੇਹੁ ਤਿਸ ਆਗੇ ਮਰ ਚੱਲੀਏ। ਧੰਨ ਧੰਨ ਸ਼ਹੀਦ ਭਾਈ ਮਤੀ ਦਾਸ ਜੀ, ਧੰਨ ਧੰਨ ਸ਼ਹੀਦ ਭਾਈ ਸਤੀ ਦਾਸ ਜੀ, ਧੰਨ ਧੰਨ ਸ਼ਹੀਦ ਭਾਈ ਦਿਆਲਾ ਜੀ, ਜਿਨ੍ਹਾਂ ਨੇ ਸਤਿਗੁਰੂ ਜੀ ਦੇ ਸਨਮੁਖ ਆਪਣੇ ਪ੍ਰਾਣਾਂ ਦੀ ਆਹੁਤੀ ਦੇ ਕਰਕੇ ਸਾਡੇ ਦੇਸ਼ ਨੂੰ ਬਚਾਇਆ। ਅੱਜ ਸਾਡੇ ਲਾਲ ਕਿਲੇ ਤੇ ਤੇ ਪਾਰਲੀਮੈਂਟ ਤੇ ਤਿਰੰਗੇ ਝੰਡੇ ਤਾਂ ਝੁੱਲ ਰਹੇ। ਗੁਰੂ ਤੇਗ ਬਹਾਦਰ ਮਹਾਰਾਜ ਸਾਹਿਬ ਜੀ ਦੀ ਅਦੁੱਤੀ ਕੁਰਬਾਨੀ ਦਾ ਸਦਕਾ ਸਾਰੀਆਂ ਸੰਗਤਾਂ 350 ਸਾਲਾ ਸਤਿਗੁਰੂ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੀਆਂ। ਉੱਥੇ ਸਾਡੇ ਡੀਸੀ ਸਾਹਿਬਾਨ, ਸਮੂਹ ਏਡੀਸੀ ਸਾਹਿਬਾਨ, ਸੁਪਰਡੈਂਟ ਸਾਹਿਬ ਸਾਰਿਆਂ ਨੇ ਮਿਲ ਕਰਕੇ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕੀਤੀ ਅਤੇ ਬਹੁਤ ਵਧੀਆ ਪ੍ਰਬੰਧ।
ਤੋਂ ਪ੍ਰਾਰੰਭ ਹੋਇਆ ਜੀ। ਸੋ ਇਹ ਨਗਰ ਕੀਰਤਨ, ਜਿਵੇਂ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਫਰਮਾਨ ਹੈ ਕਿ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਕੀਨੋ ਬਡੋ ਕਲੂ ਮੈਂ ਸਾਕਾ। ਕਸ਼ਮੀਰੀ ਬ੍ਰਾਹਮਣਾਂ ਦੀ ਫਰਿਆਦ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ ਵਿੱਚ ਲੈ ਕੇ ਜਦੋਂ ਉਹ 500 ਬ੍ਰਾਹਮਣਾਂ ਦਾ ਜਥਾ ਕਸ਼ਮੀਰ ਤੋਂ ਅਨੰਦਪੁਰ ਸਾਹਿਬ ਪਹੁੰਚਾ ਸੀ, ਤਦ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਆਪਣੇ ਪਿਆਰੇ ਗੁਰਸਿੱਖਾਂ ਦੇ ਨਾਲ ਸ਼ਹਾਦਤ ਦੇ ਕਰਕੇ ਡੁੱਬਦੇ ਹੋਏ ਹਿੰਦੂ ਧਰਮ ਦੀ ਬੇੜੀ ਨੂੰ ਬਚਾਉਣਾ ਕੀਤਾ। ਸੋ ਉਸ ਮਹਾਨ ਸਤਿਗੁਰੂ ਦੀ ਅਤੇ ਉਹਨਾਂ ਦੇ ਪਿਆਰੇ ਗੁਰਸਿੱਖਾਂ ਦੀ ਮਹਾਨ ਸ਼ਹਾਦਤ ਨੂੰ ਨਮਸਕਾਰ ਕਰਨ ਲਈ ਸੋ ਪੰਜਾਬ ਸਰਕਾਰ ਨੇ ਉਪਰਾਲਾ ਕੀਤਾ ਹੈ ਔਰ ਇਹ ਜੋ ਸ੍ਰੀਨਗਰ ਤੋਂ ਅਨੰਦਪੁਰ ਸਾਹਿਬ ਦਾ ਨਗਰ ਕੀਰਤਨ ਹੈ, ਇਸ ਦੇ ਸਾਰੇ ਪ੍ਰਬੰਧਾਂ ਦੀ ਦੇਖ ਰੇਖ ਜੋ ਹੈ ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜੇ ਵਾਲੇ ਮਹਾਂਪੁਰਸ਼, ਤਿਨਾਂ ਨੂੰ ਦਿੱਤੀ ਗਈ ਹੈ। ਜੋ ਨਗਰ ਕੀਰਤਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ 19 ਤਰੀਕ ਨੂੰ ਜੰਮੂ ਤੋਂ ਰਵਾਨਾ ਹੋਇਆ ਸੀ, ਸ੍ਰੀਨਗਰ ਤੋਂ ਰਵਾਨਾ ਹੋਇਆ ਸੀ। ਪਹਿਲਾ ਪੜਾਅ ਜੰਮੂ ਸੀ, ਫਿਰ ਪਠਾਨਕੋਟ ਤੇ ਕੱਲ੍ਹ ਰਾਤ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਵਿਖੇ। ਸੋ ਸਮੁੱਚੇ ਰੂਟ ਦੇ ਉੱਤੇ ਸੰਗਤਾਂ ਦੇ ਵਿੱਚ ਜਿੰਨਾ ਭਾਰੀ ਇਹ ਉਤਸ਼ਾਹ ਦੇਖਣ ਵਿੱਚ ਆ ਰਿਹਾ ਹੈ, ਸੋ ਉਹ ਲਾਮਿਸਾਲ ਹੈ। ਸਾਰਾ ਹੀ ਹਿੰਦੁਸਤਾਨ ਜੋ ਹੈ, ਉਹ ਕਣ ਕਣ ਉਸ ਦਾ ਜੋ ਹੈ ਸਤਿਗੁਰੂ ਜੀ ਦੇ ਪਰਉਪਕਾਰਾਂ ਦਾ, ਉਹਨਾਂ ਦੇ ਬਖਸ਼ਿਸ਼ਾਂ ਦੇ ਲਈ ਰਿਣੀ ਹੈ। ਸੋ ਆਪਣੇ ਉਹਨਾਂ ਸਤਿਗੁਰਾਂ ਦੇ ਰਿਣਾਂ ਦੇ ਉੱਤੇ, ਚਰਨਾਂ ਦੇ ਉੱਤੇ ਨਮਸਕਾਰ ਕਰਨ ਲਈ ਸੋ ਇਹ ਯਤਨ ਹੈ ਪੰਜਾਬ ਸਰਕਾਰ ਨੇ ਸਮੁੱਚੇ ਪੰਜਾਬ ਵਾਸੀਆਂ ਵੱਲੋਂ ਕੀਤਾ। ਇਹ ਸ਼ਲਾਘਾਯੋਗ ਉਪਰਾਲਾ ਹੈ। ਸੋ ਆਪ ਹੁਸ਼ਿਆਰਪੁਰ ਵਿੱਚ ਵੀ ਵੇਖ ਰਹੇ ਹੋ, ਸੋ ਸੰਗਤਾਂ ਦਾ ਬੇਮਿਸਾਲ ਠਾਠਾਂ ਮਾਰਦਾ ਇਕੱਠ ਇਸ ਨਗਰ ਕੀਰਤਨ ਦੀ ਜੋ ਹੈ ਸਵਾਗਤ ਕਰਨ ਲਈ ਨਲੋਈਆਂ ਚੌਂਕ ਪੁੱਜਾ ਹੈ। 9:30 ਵਜੇ ਗੁਰਦੁਆਰਾ ਰਾਮਪੁਰ ਖੇੜਾ ਸਾਹਿਬ ਤੋਂ ਨਗਰ ਕੀਰਤਨ ਆਰੰਭ ਹੋਇਆ ਸੀ। ਹੁਣ ਤਕਰੀਬਨ 5, 5.5 ਘੰਟੇ ਹੋ ਚੁੱਕੇ ਨੇ, ਤਕਰੀਬਨ ਹੁਸ਼ਿਆਰਪੁਰ ਵਿੱਚ ਐਂਟਰੀ ਹੋਈ ਹੈ। ਸੋ ਲੱਗਦਾ ਹੈ ਕਿ ਹੋਰ 4-5 ਘੰਟੇ ਇੱਥੇ ਸੰਗਤਾਂ ਜੋ ਹੈ ਉਸ ਨਗਰ ਕੀਰਤਨ ਦੇ ਦਰਸ਼ਨ ਕਰਨਗੀਆਂ। ਸੋ ਆਪਾਂ ਰਲ ਮਿਲ ਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਰਉਪਕਾਰਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੀਆਂ ਬਖਸ਼ਿਸ਼ਾਂ ਉੱਪਰ, ਉਹਨਾਂ ਦੇ ਚਰਨਾਂ ਉੱਪਰ ਸਿਰ ਨਿਵਾਉਂਦੇ ਹੋਏ ਆਪਾਂ ਇਹ ਸਮੁੱਚੇ ਸਮਾਗਮ ਜੋ 350 ਸਾਲਾ ਸ਼ਤਾਬਦੀ ਦੇ ਰੂਪ ਵਿੱਚ ਮਨਾਏ ਜਾ ਰਹੇ ਹਨ, ਉਹਦੇ ਵਿੱਚ ਆਪਣਾ ਦਰਸ਼ਨ ਕਰਕੇ ਸਤਿਗੁਰਾਂ ਦੇ ਚਰਨਾਂ ਤੇ ਨਮਸਕਾਰ ਕਰਕੇ ਆਪਣੇ ਆਪ ਨੂੰ ਧੰਨ ਭਾਗਾ ਕਰੀਏ। ਇਹੋ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਜੀ।